ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਫਿਰ ਆਪਾਂ ਪੰਜਾਬੀ ਦੇ ਐਮਸੀਕਿਊ ਦੀ ਕਲਾਸ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ, ਤੇ ਤੁਸੀਂ ਬੱਚੇ ਵੀਡੀਓ ਨੂੰ ਪਹਿਲਾਂ ਸ਼ੇਅਰ ਕਰ ਦਿਓ, ਠੀਕ ਹੈ, ਤਾਂ ਜੋ ਹੋਰ ਬੱਚਿਆਂ ਤੱਕ ਵੀ ਪਹੁੰਚ ਸਕੇ। ਇਹ ਆਪਣੀ ਸੀਰੀਜ਼ ਹੈ ਜਿਹੜੀ ਇਸੇ ਤਰ੍ਹਾਂ ਚੱਲਦੀ ਰਹੂਗੀ, ਠੀਕ ਹੈ। ਇਸ ਤੋਂ ਪਹਿਲਾਂ ਆਪਾਂ ਤਿੰਨ ਕਲਾਸਾਂ ਕਰ ਚੁੱਕੇ ਹਾਂ, ਅੱਜ ਚੌਥੀ ਕਲਾਸ ਹੈ ਰਜੇ, ਠੀਕ ਹੈ। ਅੱਜ ਦਾ ਆਪਣਾ ਜਿਹੜਾ ਪਹਿਲਾ ਪ੍ਰਸ਼ਨ ਹੈ ਉਹ ਹੈਗਾ ਜੀ, ਬਲਵੰਤ ਗਾਰਗੀ ਦੀ ਸਵੈ ਜੀਵਨੀ ਹੈ ਬੱਚੇ ਨੰਗੀ ਧੁੱਪ ਕਦੋਂ ਪ੍ਰਕਾਸ਼ਿਤ ਹੋਈ ਹੈ? ਹਾਂਜੀ, ਬਲਵੰਤ ਗਾਰਗੀ ਇਹਨਾਂ ਦੀ ਸਵੈ ਜੀਵਨੀ। ਹਾਂਜੀ, ਬੇਅੰਤ ਕੌਰ ਜੀ ਸਤਿ ਸ਼੍ਰੀ ਅਕਾਲ। ਉੱਨੀ ਸੌ ਅੱਸੀ, ਉੱਨੀ ਸੌ ਬਿਆਸੀ, ਉੱਨੀ ਸੌ ਅਠੱਤਰ ਜਾਂ ਉੱਨੀ ਸੌ ਪਚਾਸੀ। ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਲਵੰਤ ਗਾਰਗੀ ਦੀ ਸਵੈ ਜੀਵਨੀ ਉੱਨੀ ਸੌ ਅੱਸੀ ਦੇ ਵਿੱਚ ਪ੍ਰਕਾਸ਼ਿਤ ਹੋਈ ਹੈ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈਗਾ, ਗੁਰਮਤਿ ਕਾਵਿ ਨਿਰਣੈ ਸਾਗਰ ਪੁਸਤਕ ਕਿਸ ਦੀ ਰਚਨਾ ਹੈ? ਗੁਰਮਤਿ ਕਾਵਿ ਨਿਰਣੈ ਸਾਗਰ ਪੁਸਤਕ ਹੈ, ਕਿਸ ਦੀ ਰਚਨਾ ਹੈ? ਤਾਰਾ ਸਿੰਘ ਨਰੋਤਮ, ਸੰਤ ਸਿੰਘ ਸੇਖੋਂ, ਭਾਈ ਗੁਰਦਾਸ ਸਿੰਘ ਜਾਂ ਭਾਈ ਅਮਰੀਕ ਸਿੰਘ। ਹਾਂਜੀ, ਗੁਰਮਤਿ ਕਾਵਿ ਨਿਰਣੈ ਸਾਗਰ ਪੁਸਤਕ ਹੈ ਤਾਰਾ ਸਿੰਘ ਨਰੋਤਮ ਦੀ ਹੈ ਜੀ, ਤਾਰਾ ਸਿੰਘ ਨਰੋਤਮ, ਇਹ ਆਨਸਰ। ਅਗਲੀ ਆਪਣੇ ਕੋਲੇ ਰਚਨਾ ਹੈਗੀ ਹੈ ਰਜੇ ਜਿਹੜੀ, ਉਹ ਹੈਗੀ ਹੈ ਪੱਥਰ ਗੀਟੇ।
ਕੈਮਰੇ ਤੇ ਕੋਈ
ਪੱਥਰ ਗੀਟੇ ਕਿਸ ਦੀ ਰਚਨਾ ਹੈ?
ਇੱਧਰਲੇ ਪਾਸੇ,
ਅੰਮ੍ਰਿਤਾ ਪ੍ਰੀਤਮ, ਦਲੀਪ ਕੌਰ ਟਿਵਾਣਾ, ਕਰਤਾਰ ਸਿੰਘ ਦੁੱਗਲ ਜਾਂ ਬਲਵੰਤ ਗਾਰਗੀ।
ਉਰਲੇ ਪਾਸੇ ਹੋਵੇ ਫੇਸ ਤਾਂ।
ਪੱਥਰ ਗੀਟੇ। ਹਾਂਜੀ, ਆਨਸਰ ਅੰਮ੍ਰਿਤਾ ਪ੍ਰੀਤਮ। ਤੇ ਅੰਮ੍ਰਿਤਾ ਪ੍ਰੀਤਮ ਨੂੰ ਜਿਹੜਾ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਜੀ, ਉਹ ਕਿਹੜੀ ਕਵਿਤਾ ਤੇ ਮਿਲਿਆ? ਸੁਨੇਹੜੇ। ਪਹਿਲਾ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਕਿਸ ਨੂੰ ਮਿਲਿਆ? ਭਾਈ ਵੀਰ ਸਿੰਘ ਨੂੰ। ਉੱਨੀ ਸੌ ਪਚਵੰਜਾ ਦੇ ਵਿੱਚ ਸ਼ੁਰੂ ਹੋਇਆ ਸੀ। ਤੇ ਪੱਥਰ ਗੀਟੇ ਹੈ ਜਿਹੜੀ, ਇਹ ਅੰਮ੍ਰਿਤਾ ਪ੍ਰੀਤਮ ਦੀ ਰਚਨਾ ਹੈ ਜੀ, ਠੀਕ ਹੈ। ਅੱਗੇ ਰਜੇ ਆਪਣੇ ਕੋਲੇ ਪ੍ਰਸ਼ਨ ਹੈਗਾ, ਸੱਤ ਸਭਾ ਤੇ ਪੰਜਾਬੀ ਪ੍ਰਚਾਰਨੀ ਸਭਾ, ਇਹਨਾਂ ਦੁਆਰਾ ਪੰਜਾਬੀ ਵਿੱਦਿਆ ਪ੍ਰਚਾਰ ਦੇ ਲਈ ਜਿਹੜੇ ਯਤਨ ਕੀਤੇ, ਉਹ ਕਿਸ ਨੇ ਕੀਤੇ ਆ? ਹਾਂਜੀ, ਬਿਹਾਰੀ ਲਾਲਪੁਰੀ ਨੇ, ਪੂਰਨ ਸਿੰਘ ਨੇ, ਸੰਤ ਸਿੰਘ ਸੇਖੋਂ ਨੇ ਜਾਂ ਸੋਹਣ ਸਿੰਘ ਸ਼ੀਤਲ? ਸੱਤ ਸਭਾ ਤੇ ਪੰਜਾਬੀ ਪ੍ਰਚਾਰਨੀ ਸਭਾ ਦੁਆਰਾ ਪੰਜਾਬੀ ਵਿੱਦਿਆ ਪ੍ਰਚਾਰ ਪ੍ਰਸਾਰ ਲਈ ਯਤਨ। ਇਹ ਆਨਸਰ ਹੈ ਜੀ ਬਿਹਾਰੀ ਲਾਲਪੁਰੀ। ਤੇ ਪੂਰਨ ਸਿੰਘ ਹੈ ਰਜੇ, ਯਾਦ ਰੱਖਿਓ, ਇਹਨਾਂ ਨੂੰ ਪੰਜਾਬ ਦਾ ਛੇਵਾਂ ਦਰਿਆ ਵੀ ਕਿਹਾ ਜਾਂਦਾ ਹੈ। ਤੇ ਸੰਤ ਸਿੰਘ ਸੇਖੋਂ ਹੈ ਜਿਹੜੇ, ਇਹਨਾਂ ਨੂੰ ਪੰਜਾਬੀ ਸਾਹਿਤ ਦਾ ਬਾਬਾ ਬੋਹੜ ਵੀ ਕਿਹਾ ਜਾਂਦਾ ਹੈ, ਠੀਕ ਹੈ। ਤੇ ਸੇਖੋਂ ਨੂੰ ਜਿਹੜਾ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀ, ਉਹ ਮਿਲਿਆ ਸੀ ਮਿੱਤਰ ਪਿਆਰਾ ਨਾਟਕ ਦੇ ਉੱਪਰ, ਠੀਕ ਹੈ। ਮਿੱਤਰ ਪਿਆਰਾ ਨਾਟਕ ਸੀ ਰਜੇ ਸੰਤ ਸਿੰਘ ਸੇਖੋਂ ਦਾ। ਤੇ ਇਹ ਜਿਹੜੇ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਹੈ ਨਾ, ਇਹ ਆਪਣੇ ਲਈ ਯਾਦ ਕਰਨੀ ਬਹੁਤ ਜ਼ਰੂਰੀ ਹੈ। ਤਾਂ ਹੀ ਜਿਵੇਂ ਜਿਵੇਂ ਜਿਹੜੇ ਕਿਸੇ ਵੀ ਆਪਸ਼ਨ ਦੇ ਵਿੱਚ ਜਦੋਂ ਵੀ ਕਿਸੇ ਰਾਈਟਰ ਦਾ ਉਸ ਤਰ੍ਹਾਂ ਦਾ ਨਾਂ ਆਉਂਦਾ, ਆਪਾਂ ਤੁਹਾਨੂੰ ਦੱਸਦੇ ਹਾਂ, ਠੀਕ ਹੈ। ਕਿਉਂਕਿ ਪਿਛਲੇ ਪੇਪਰਾਂ ਦੇ ਵਿੱਚ ਰਜੇ ਤਿੰਨ ਤਿੰਨ ਪ੍ਰਸ਼ਨ ਹੈ ਜਿਹੜੇ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਚੋਂ ਆ ਚੁੱਕੇ, ਜਾਂ ਇਹ ਪੁੱਛਿਆ ਜਾਂਦਾ ਹੈ ਵੀ ਇਹਨਾਂ ਨੂੰ ਭਾਰਤੀ ਸਾਹਿਤ ਪੁਰਸਕਾਰ ਹੈ ਜਿਹੜਾ ਕਦੋਂ ਮਿਲਿਆ, ਠੀਕ ਹੈ, ਜਾਂ ਕਿਸ ਰਚਨਾ ਤੇ ਮਿਲਿਆ, ਜਾਂ ਰਚਨਾ ਹੁੰਦੀ ਹੈ ਰਜੇ, ਇਹਦਾ ਰਾਈਟਰ ਦਾ ਨਾਂ ਦੱਸਣਾ ਹੁੰਦਾ ਹੈ, ਠੀਕ ਹੈ। ਤੇ ਸੋਹਣ ਸਿੰਘ ਸ਼ੀਤਲ ਹੈ ਬੱਚੇ, ਇਹਨਾਂ ਨੂੰ ਮਿਲਿਆ ਸੀ ਯੁੱਗ ਬਦਲ ਗਿਆ, ਯੁੱਗ ਬਦਲ ਗਿਆ। ਤੇ ਪੂਰਨ ਸਿੰਘ ਹੈ ਜਿਹੜੇ, ਇਹ ਕੀ ਹੈ ਰਜੇ, ਖੁੱਲੀਆਂ ਕਵਿਤਾਵਾਂ ਲਿਖਣੀਆਂ ਸ਼ੁਰੂ ਕੀਤੀਆਂ ਇਹਨਾਂ ਨੇ, ਠੀਕ ਹੈ। ਖੁੱਲੇ ਕਾਵਿ ਸੰਗ੍ਰਹਿ ਜਿਹੜੇ ਇਹਨਾਂ ਨੇ ਦਿੱਤੇ ਹੈ, ਠੀਕ ਹੈ, ਖੁੱਲੇ ਮੈਦਾਨ, ਖੁੱਲੇ ਘੁੰਡ, ਖੁੱਲੇ ਅਸਮਾਨੀ ਰੰਗ। ਤੇ ਇਹਨਾਂ ਨੂੰ ਪੰਜਾਬ ਦਾ ਛੇਵਾਂ ਦਰਿਆ ਵੀ ਕਿਹਾ ਜਾਂਦਾ ਹੈ। ਤੇ ਸੱਤ ਸਭਾ ਪੰਜਾਬੀ ਪ੍ਰਚਾਰਨੀ ਸਭਾ ਦੁਆਰਾ ਜਿਹੜੀ ਪੰਜਾਬੀ ਵਿੱਦਿਆ ਦੇ ਲਈ ਯਤਨ ਕੀਤੇ, ਉਹ ਬੱਚੇ ਬਿਹਾਰੀ ਲਾਲਪੁਰੀ ਨੇ ਕੀਤੇ। ਅਗਲਾ ਪ੍ਰਸ਼ਨ ਆਪਣਾ ਹੈਗਾ ਜੀ, ਪੌੜੀ ਲਿਖਣ ਲਈ ਛੰਦ ਵਰਤਿਆ ਜਾਂਦਾ ਹੈ। ਹਾਂਜੀ, ਪੌੜੀ ਲਿਖਣ ਲਈ ਕਿਹੜਾ ਛੰਦ ਵਰਤਿਆ ਜਾਂਦਾ ਹੈ?
ਧਨਾਸਰੀ, ਰਾਮਕਲੀ, ਸਿਰਖੰਡੀ ਤੇ ਨਿਸ਼ਾਨੀ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਪੌੜੀ ਲਿਖਣ ਲਈ ਸਿਰਖੰਡੀ ਤੇ ਨਿਸ਼ਾਨੀ, ਇਹ ਛੰਦ ਹੈ ਜਿਹੜਾ ਪੌੜੀ ਲਿਖਣ ਦੇ ਲਈ ਵਰਤਿਆ ਜਾਂਦਾ ਹੈ। ਅਗਲਾ ਪ੍ਰਸ਼ਨ ਹੈਗਾ ਜੀ ਆਪਣੇ ਕੋਲੇ, ਧੁਨੀਆਂ ਵਾਲੀਆਂ ਵਾਰਾਂ ਦੀ ਗਿਣਤੀ ਕਿੰਨੀ ਹੈ? ਹਾਂਜੀ, ਧੁਨੀਆਂ ਵਾਲੀਆਂ ਵਾਰਾਂ ਦੀ ਗਿਣਤੀ ਕਿੰਨੀ ਹੈ ਰਾਜੇ? ਤਿੰਨ, ਪੰਜ, ਨੌ, ਤੇਰਾਂ। ਤਾਂ ਧੁਨੀਆਂ ਵਾਲੀਆਂ ਵਾਰਾਂ ਜਿਹੜੀਆਂ ਉਹ ਹੈਗੀਆਂ ਜੀ ਨੌ। ਇਹਦਾ ਸਹੀ ਆਨਸਰ ਕੀ ਹੈ? ਸੀ, ਆਪਸ਼ਨ ਸੀ। ਤੇ ਭਾਈ ਗੁਰਦਾਸ ਜੀ ਦੀਆਂ ਟੋਟਲ ਵਾਰਾਂ ਕਿੰਨੀਆਂ ਰਜੇ? ਉਨਤਾਲੀ ਵਾਰਾਂ ਹੈ ਉਹਨਾਂ ਦੀਆਂ, ਤੇ ਉਨਤਾਲੀ ਵਾਰਾਂ ਦੇ ਵਿੱਚੋਂ ਜਿਹੜੀਆਂ ਕੁੱਲ ਜਿਹੜੀਆਂ ਬਾਈ ਵਾਰਾਂ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਉਹਨਾਂ ਤੇ ਆਧਾਰਿਤ ਜਿਹੜੇ ਰਾਗ ਹੈ, ਠੀਕ ਹੈ, ਤੇ ਉਹਨਾਂ ਦੇ ਵਿੱਚੋਂ ਹੀ ਰਜੇ ਵਾਰਾਂ ਦੇ ਆਧਾਰਿਤ ਨੌ ਧੁਨੀਆਂ ਵਾਲੀਆਂ ਵਾਰਾਂ ਜਿਹੜੀਆਂ, ਜਿਵੇਂ ਟੁੰਡੇ ਸਰਾਜੇ ਦੀ ਵਾਰ, ਲੱਲਾ ਬਹਿਲੀਮਾ, ਹਸਨੇ ਮਹਿਮੇ ਦੀ ਵਾਰ, ਮਲਕ ਮੁਰੀਦ ਚੰਦਰੜਾ, ਸੋਹੀਆ ਦੀ ਵਾਰ, ਇਹ ਸਾਰੀਆਂ ਜਿਹੜੀਆਂ ਨੌ ਵਾਰਾਂ ਰਜੇ ਉਹ ਧੁਨੀਆਂ ਵਾਲੀਆਂ ਵਾਰਾਂ ਹੈ ਸਾਰੀਆਂ, ਠੀਕ ਹੈ। ਅਗਲਾ ਪ੍ਰਸ਼ਨ ਆਪਣੇ ਕੋਲ ਹੈ ਜੀ, ਨਾਵਲ ਨੂੰ ਜੀਵਨ ਦਾ ਮਹਾਕਾਵ ਕਿਸ ਨੇ ਕਿਹਾ ਹੈ? ਨਾਵਲ ਨੂੰ ਜੀਵਨ ਦਾ ਮਹਾਕਾਵ ਕਿਸ ਨੇ ਕਿਹਾ ਹੈ? Shakespeare, Ralph Fox, John Keats ਜਾਂ ਗੁਰਦਿਆਲ ਸਿੰਘ? ਹਾਂਜੀ, ਨਾਵਲ ਨੂੰ ਜੀਵਨ ਦਾ ਮਹਾਕਾਵ, ਇਹਦਾ ਸਹੀ ਆਨਸਰ ਹੈ ਰਾਜੇ ਰੈਲਫ ਫੌਕਸ, ਬੀ ਆਨਸਰ ਹੈ ਜੀ, ਜਿਨ੍ਹਾਂ ਨੇ ਨਾਵਲ ਨੂੰ ਜੀਵਨ ਦਾ ਮਹਾਕਾਵ ਕਿਹਾ ਹੈ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈਗਾ, ਉਸ ਦਾ ਮੁਖੜਾ ਸੇਬ ਵਰਗਾ ਲਾਲ ਹੈ। ਹਾਂਜੀ, ਇਹਦੇ ਵਿੱਚ ਰਾਜੇ ਅਲੰਕਾਰ ਵਰਤਿਆ ਗਿਆ ਕਿਹੜਾ ਹੈ? ਹਾਂਜੀ, ਸੰਸਕਾਰੀ ਅਲੰਕਾਰ ਹੈ, ਹੁਣ ਹੇਠੀ, ਗੁਣਵਤੀ ਜਾਂ ਉਪਮਾ? ਉਸ ਦਾ ਮੁਖੜਾ ਸੇਬ ਵਰਗਾ ਲਾਲ ਹੈ। ਹਾਂਜੀ, ਆਨਸਰ ਉਪਮਾ ਅਲੰਕਾਰ।
ਇਹ ਜਿਹੜੇ ਅਲੰਕਾਰ ਹੈ ਜਾਂ ਛੰਦ ਹੈ ਰਜੇ, ਇਹ ਕਨਸੈਪਟ ਵਾਈਜ਼ ਕਰਨੀ ਹੋਣ ਤਾਂ ਤੁਸੀਂ, ਠੀਕ ਹੈ, ਆਪਣਾ ਇਹ ਜਿਹੜਾ ਬੈਚ ਹੈ, ਠੀਕ ਹੈ, ਤੁਸੀਂ ਉਹ ਜੁਆਇਨ ਕਰਿਓ, ਠੀਕ ਹੈ। ਉਹਦੇ ਵਿੱਚ ਬੱਚੇ ਸਾਰੇ ਕੁਝ ਕਨਸੈਪਟ ਵਾਈਜ਼ ਕੀਤਾ ਹੋਇਆ, ਜਿੱਦਾਂ ਸਾਰੇ ਆਪਣੀ ਵਾਰਤਿਕ ਵਾਲੇ ਵਾਰਤਿਕ ਭਾਗ ਆ ਗਿਆ, ਠੀਕ ਹੈ। ਇਸ ਤੋਂ ਇਲਾਵਾ ਸਾਰਾ ਗ੍ਰਾਮਰ ਹੋ ਗਈ, ਠੀਕ ਹੈ, ਉਹਦੇ ਵਿੱਚ ਕਵਿਤਾਵਾਂ ਆ ਗਈਆਂ, ਜਿਵੇਂ ਛੰਦਾਬੰਦੀ ਆ ਗਈ ਰਜੇ, ਠੀਕ ਹੈ। ਸਾਰਾ ਮਤਲਬ ਇਹਨਾਂ ਦਾ ਕਨਸੈਪਟ ਹੈ ਉਹ ਅਲੱਗ ਚੀਜ਼ ਹੈ, ਠੀਕ ਹੈ। ਆਪਾਂ ਜਿਹੜੇ ਐਮਸੀਕਿਊ ਦੀ ਸੀਰੀਜ਼ ਹੈ ਜਿਹੜੀ ਇਹ ਸ਼ੁਰੂ ਕੀਤੀ ਹੋਈ ਆ ਹੁਣ, ਠੀਕ ਹੈ, master cadre ਤੇ ਲੈਕਚਰਾਰ ਕੇਡਰ, ਠੀਕ ਹੈ, ਉਹਨਾਂ ਦੇ ਲਈ ਬਹੁਤ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ ਰਜੇ ਇਹ ਸਾਰੇ, ਠੀਕ ਹੈ। ਅਗਲਾ ਆਪਣੇ ਕੋਲੇ ਪ੍ਰਸ਼ਨ ਹੈਗਾ, ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਨਾਵਣ ਚੱਲੇ ਤੀਰਥੀ ਮਨ ਕੋਠੇ ਤਨ ਚੋਰ ਕਿਸ ਦੀ ਰਚਨਾ ਹੈ? ਹਾਂਜੀ, ਇਹ ਸ਼ਬਦ ਗੁਰੂ ਰਾਮਦਾਸ ਜੀ ਦਾ ਜਾਂ ਭਾਈ ਕਬੀਰ ਜੀ ਜਾਂ ਬਾਬਾ ਫਰੀਦ ਜੀ ਜਾਂ ਰਜੇ ਗੁਰੂ ਨਾਨਕ ਦੇਵ ਜੀ? ਹਾਂਜੀ ਹਾਂਜੀ, ਬੇਅੰਤ ਕੌਰ। ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਫਰੀਦ, ਇਹ ਰਜੇ ਗੁਰੂ ਨਾਨਕ ਦੇਵ ਜੀ ਦਾ, ਠੀਕ ਹੈ। ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ ਕਬੀਰ ਜੀ ਦਾ ਨਹੀਂ ਹੈ ਰਜੇ, ਇਹ ਗੁਰੂ ਨਾਨਕ ਦੇਵ ਜੀ ਦੀਆਂ ਰਚਨਾ ਹੈ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈਗਾ, ਵਾਰ ਵਿੱਚ ਕਥਾ ਵਸਤੂ ਦੀ ਪੇਸ਼ਕਾਰੀ। ਵਾਰ ਵਿੱਚ ਕਥਾ ਵਸਤੂ ਦੀ ਪੇਸ਼ਕਾਰੀ, ਹਾਂਜੀ, ਸ਼ੰਕਾ, ਸੰਘਰਸ਼ ਜਾਂ ਸਮਾਧਾਨ ਨਾਲ ਹੁੰਦੀ ਹੈ, ਜਾਂ ਬਹਾਦਰੀ ਨਾਲ, ਸੋਗ ਨਾਲ ਜਾਂ ਪ੍ਰਸ਼ੰਸਾ ਨਾਲ? ਇਹ ਆਪਸ਼ਨ ਹੈ ਜੀ, ਵਾਰ ਦੇ ਵਿੱਚ ਕਥਾ ਵਸਤੂ ਹੈ, ਉਹਦੀ ਪੇਸ਼ਕਾਰੀ, ਉਹਦੇ ਵਿੱਚ ਸ਼ੰਕਾ, ਸੰਘਰਸ਼, ਸਮਾਧਾਨ, ਤਿੰਨੇ ਚੀਜ਼ਾਂ ਹੀ ਹੁੰਦੀਆਂ, ਠੀਕ ਹੈ, ਸ਼ੰਕਾ, ਸੰਘਰਸ਼ ਤੇ ਸਮਾਧਾਨ। ਅਗਲਾ ਪ੍ਰਸ਼ਨ ਹੈਗਾ ਰਜੇ, ਇਹਨਾਂ ਵਿੱਚੋਂ ਕਿਹੜਾ ਸਦਾਚਾਰਕ ਕਿੱਸਾ ਨਹੀਂ ਹੈ? ਕਿਹੜਾ ਸਦਾਚਾਰਕ ਕਿੱਸਾ ਨਹੀਂ ਹੈ? ਪੂਰਨ ਭਗਤ, ਗੋਪੀ ਚੰਦ, ਰੂਪ ਬਸੰਤ ਜਾਂ ਹੀਰ ਰਾਂਝਾ?
ਹਾਂਜੀ, ਸਦਾਚਾਰਕ ਨਹੀਂ ਹੈ, ਹੀਰ ਰਾਂਝਾ ਆਨਸਰ ਹੈ ਜੀ ਇਹਦਾ। ਤੇ ਅੱਗੇ ਵੀ ਰਜੇ ਪ੍ਰਸ਼ਨਾਂ ਦੇ ਵਿੱਚ ਤੁਸੀਂ ਹੈ ਤੇ ਨਹੀਂ ਹੈ ਦਾ ਖਾਸ ਖਿਆਲ ਰੱਖਣਾ ਹੈ, ਕਿਉਂਕਿ ਨਹੀਂ ਦੇ ਕਾਰਨ ਵੀ ਕਈ ਬੱਚਿਆਂ ਦੇ ਜਿਹੜੇ ਪ੍ਰਸ਼ਨ ਹੈ ਉਹ ਗਲਤ ਹੋ ਜਾਂਦੇ ਹੈ। ਨਹੀਂ ਹੈ ਜਾਂ ਹੈ ਦੇ ਵਿੱਚ ਹੀ ਕੁਐਸਚਨ ਗਲਤ ਹੋ ਜਾਂਦਾ ਹੈ। ਅਗਲਾ ਆਪਣੇ ਕੋਲੇ ਪ੍ਰਸ਼ਨ ਹੈਗਾ, ਚੌਪਈ ਤੋਂ ਕੀ ਭਾਵ ਹੈ? ਹਾਂਜੀ, ਚੌਪਾਈ ਤੋਂ ਕੀ ਭਾਵ ਹੈ ਰਜੇ? ਮੰਜਾ, ਪ੍ਰਭੂ ਦੀ ਬੰਦਗੀ, ਚੌਮੁਖਾ ਜਾਂ ਚਾਰ ਚਰਨਾਂ ਵਾਲਾ? ਚੌਪਾਈ। ਹਾਂਜੀ, ਚਾਰ ਚਰਨਾਂ ਵਾਲਾ, ਡੀ ਆਨਸਰ ਹੈ ਰਜੇ ਦਾ। ਅਤਕਥਨੀ ਕੀ ਹੈ? ਅਲੰਕਾਰ ਹੈ, ਛੰਦ ਹੈ, ਰਾਗ ਹੈ ਕਿ ਮੁਖੜਾ ਹੈ? ਅਤਕਥਨੀ। ਹਾਂਜੀ, ਅਲੰਕਾਰ, ਛੰਦ, ਰਾਗ, ਮੁਖੜਾ। ਤਾਂ ਅਤਕਥਨੀ ਹੈ ਰਜੇ, ਉਹ ਕੀ ਹੈ? ਅਲੰਕਾਰ ਹੈ। ਠੀਕ ਹੈ। ਅਨੁਪ੍ਰਾਸ ਅਲੰਕਾਰ ਸ਼ਬਦ ਅਲੰਕਾਰ ਹੈ, ਧੁਨੀ ਹੈ, ਵਾਕ ਹੈ ਜਾਂ ਇਹਨਾਂ ਵਿੱਚੋਂ ਕੋਈ ਵੀ ਨਹੀਂ? ਹਾਂਜੀ, ਅਨੁਪ੍ਰਾਸ ਅਲੰਕਾਰ। ਹਾਂਜੀ ਬੱਚੇ, ਆਨਸਰ। ਅਨੁਪ੍ਰਾਸ ਅਲੰਕਾਰ ਹੈ ਜਿਹੜਾ, ਇਹ ਹੈ ਜੀ ਧੁਨੀ ਅਲੰਕਾਰ। ਠੀਕ ਹੈ, ਧੁਨੀ ਅਲੰਕਾਰ ਹੈ ਬੱਚੇ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈ, ਬੇੜਾ ਬੰਧ ਨਾ ਸਕਿਓ। ਹਾਂਜੀ, ਕਿਹਦੀਆਂ ਲਾਈਨਾਂ ਬੱਚੇ? ਫਰੀਦ ਜੀ, ਭਗਤ ਸੈਣ ਜੀ, ਧੰਨਾ ਭਗਤ ਜੀ, ਭਾਈ ਪੀਪਾ ਜੀ। ਬੇੜਾ ਬੰਧ ਨਾ ਸਕਿਓ, ਬੰਧਨ ਕੀ ਵੇਲਾ। ਹਾਂਜੀ, ਇਹ ਹੈਗੀ ਹੈ ਰਜੇ ਫਰੀਦ ਜੀ।
ਜਿਨ੍ਹਾਂ ਨੂੰ ਪੰਜਾਬੀ ਕਵਿਤਾ ਦਾ ਚੌਸਰ ਵੀ ਕਿਹਾ ਜਾਂਦਾ ਹੈ। ਚੌਸਰ ਸ਼ਬਦ ਹੁੰਦਾ ਹੈ, ਠੀਕ ਹੈ। ਪੰਜਾਬੀ ਕਵਿਤਾ ਦਾ ਚੌਸਰ ਫਰੀਦ ਜੀ ਨੂੰ ਕਿਹਾ ਜਾਂਦਾ ਹੈ। ਅਗਲਾ ਹੈਗਾ ਰਜੇ, ਕਾਫੀ ਸ਼ਬਦ ਕਿਸ ਭਾਸ਼ਾ ਦਾ ਹੈ? ਕਾਫੀ ਅਰਬੀ, ਫਾਰਸੀ, ਸੰਸਕ੍ਰਿਤ ਜਾਂ ਉਰਦੂ? ਕਾਫੀ ਅਰਬੀ ਭਾਸ਼ਾ ਦਾ ਸ਼ਬਦ ਹੈ ਜੀ, ਇਹ ਆਨਸਰ। ਅਗਲਾ ਪ੍ਰਸ਼ਨ ਹੈਗਾ ਬੱਚੇ ਆਪਣੇ ਕੋਲੇ, ਮਸਨਵੀ ਕਾਵਿ ਰੂਪ ਦੀਆਂ ਵੰਨਗੀਆਂ ਕਿਹੜੀਆਂ? ਮਸਨਵੀ ਕਾਵਿ ਰੂਪ ਦੀਆਂ ਵੰਨਗੀਆਂ, ਆਪਸ਼ਨਾਂ ਤੁਹਾਡੇ ਸਾਹਮਣੇ ਹੈ ਰਜੇ, ਰਜ਼ਮੀਆਂ, ਬਜ਼ਮੀਆਂ, ਗਜ਼ਲ, ਕਿੱਸਾ, ਕਾਫੀਆਂ। ਤਾਂ ਮਸਨਵੀ ਕਾਵਿ ਰੂਪ ਦੀਆਂ ਜਿਹੜੀਆਂ ਵੰਨਗੀਆਂ ਹੈਗੀਆਂ ਬੱਚੇ, ਇਹ ਆਨਸਰ ਹੈ, ਬਿਲਕੁਲ ਸਹੀ ਹੈ, ਰਜ਼ਮੀਆਂ ਤੇ ਬਜ਼ਮੀਆਂ, ਠੀਕ ਹੈ। ਅਗਲਾ ਆਪਣੇ ਕੋਲੇ ਆ, ਪੰਜਾਬੀਆਂ ਦੀ ਰਾਸ਼ਟਰੀ ਖੇਡ ਕਿਹੜੀ ਹੈ? ਹਾਂਜੀ, ਪੰਜਾਬੀਆਂ ਦੀ ਰਾਸ਼ਟਰੀ ਖੇਡ ਕਬੱਡੀ, ਕੁਸ਼ਤੀ, ਕ੍ਰਿਕਟ ਜਾਂ ਖੋ ਖੋ। ਤਾਂ ਇਹਦਾ ਕੀ ਆਨਸਰ ਹੈ ਰਜੇ? ਇਹਦਾ ਆਨਸਰ ਹੈ ਕਬੱਡੀ, ਇਹ, ਠੀਕ ਹੈ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈਗਾ ਬੱਚੇ, ਹੁੱਲੇ ਹੁਲਾਰੇ ਕੀ ਹੈ? ਹੁੱਲੇ ਹੁਲਾਰੇ ਗੀਤ ਹੈ, ਬੋਲੀ ਹੈ, ਲੋਕ ਨਾਚ ਜਾਂ ਗਹਿਣਾ? ਹਾਂਜੀ, ਹੁੱਲੇ ਹੁਲਾਰੇ। ਹੁੱਲੇ ਹੁਲਾਰੇ ਰਜੇ ਲੋਕ ਨਾਚ ਅੰਦਰ ਆਉਂਦਾ ਹੈ, ਠੀਕ ਹੈ, ਲੋਕ ਨਾਚ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈਗਾ ਜੀ, ਨਾਵਲ ਦੇ ਤੱਤ ਹਨ। ਨਾਵਲ ਦੇ ਤੱਤ ਕਿਹੜੇ ਕਿਹੜੇ ਹੁੰਦੇ ਆ?
ਪਲਾਟ, ਉਦੇਸ਼, ਪਾਤਰ ਉਸਾਰੀ, ਵਾਰਤਾਲਾਪ, ਦੇਸ਼ਕਾਲ ਜਾਂ ਬੱਚੇ ਉਹਦੇ ਵਿੱਚ ਵਰਤਾਂਤ ਹੈ, ਕਹਾਣੀ, ਉਦੇਸ਼। ਹਾਂਜੀ, ਤਾਂ ਇਹਦਾ ਆਨਸਰ ਹੈ ਏ, ਠੀਕ ਹੈ। ਪਲਾਟ, ਉਦੇਸ਼, ਪਾਤਰ ਉਸਾਰੀ, ਵਾਰਤਾਲਾਪ, ਦੇਸ਼ਕਾਲ, ਇਹ ਸਾਰੇ ਨਾਵਲ ਦੇ ਤੱਤ ਹੈ। ਅੱਜ ਦੇ ਆਪਣੇ ਪ੍ਰਸ਼ਨ ਹੈ ਜਿਹੜੇ ਹੋ ਚੁੱਕੇ ਆ ਰਜੇ, ਠੀਕ ਹੈ। ਤੁਸੀਂ ਵੀਡੀਓ ਨੂੰ ਚੰਗੀ ਲੱਗਦੀ ਤਾਂ ਬੱਚੇ ਲਾਈਕ ਕਰਿਆ ਕਰੋ, ਪਰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਬੱਚਿਆਂ ਤੱਕ ਵੀ ਪਹੁੰਚ ਸਕੇ, ਠੀਕ ਹੈ। ਤੇ ਆਪਣੇ ਜਿਹੜੇ ਪ੍ਰਸ਼ਨਾਂ ਦੀ ਹੋਰ ਕਲਾਸ ਦਾ ਟਾਈਮ ਹੈ ਆਪਾਂ ਹੋਰ ਵਧਾ ਲਈਏ, ਬੱਚੇ ਨਾਲ ਹੋਰ ਜੁੜਨ ਤਾਂ, ਠੀਕ ਹੈ। ਅੱਜ ਦਾ ਆਪਣਾ ਇੰਨਾ ਹੀ ਸੀ ਬੱਚੇ, ਠੀਕ ਹੈ। ਕੱਲ ਨੂੰ ਫੇਰ ਆਪਾਂ ਮਿਲਦੇ ਹਾਂ, ਠੀਕ ਹੈ, ਐਮਸੀਕਿਊ ਲੈ ਕੇ। ਓਕੇ ਜੀ, ਧੰਨਵਾਦ।